ਹਾਂਜੀ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਬੇਨਤੀ ਕਰਦੇ ਹਾਂ ਮੈਂ, ਇਹ ਵੀਡੀਓ ਨੂੰ ਪੂਰਾ ਸੁਣ ਕੇ ਸ਼ੇਅਰ ਜ਼ਰੂਰ ਕਰ ਦਿਓ, ਭਲੇ ਦੀ ਗੱਲ ਹੈ। ਆ ਹੁਣੇ ਹੁਣ ਪਰਸੋਂ ਕਿੰਨੀ ਜ਼ਿਆਦਾ ਖਬਰ ਚੱਲ ਰਹੀ ਹੈ, ਦਿੜਬੇ ਹਲਕੇ ਦੇ ਵਿੱਚ ਜਿਹੜੀ ਜ਼ਹਿਰੀਲੀ ਸ਼ਰਾਬ ਨੇ ਸੱਤ ਅੱਠ ਮੌਤਾਂ ਹੋ ਗਈਆਂ ਪੀ ਕੇ, ਪਿੰਡ ਗੁੱਜਰਾਂ ਦੇ ਸੱਤ ਅੱਠ ਜਣੇ ਅਕਾਲ ਚਲਾਣਾ ਕਰ ਗਏ ਨੇ। ਮੈਂ ਪਹਿਲੀ ਬੇਨਤੀ ਕਰਾਂ ਵੀਰੋ, ਨਾ ਕਰੋ ਸ਼ਰਾਬ ਦਾ ਸੇਵਨ, ਨਾ ਕਰੋ ਸ਼ਰਾਬ ਦਾ ਸੇਵਨ। ਆਪਣੇ ਤੇ ਤਰਸ ਖਾਓ, ਆਪਣੇ ਪਰਿਵਾਰਾਂ ਤੇ ਤਰਸ ਖਾਓ। ਥੋੜ੍ਹਾ ਜਿਹਾ ਆਪਣੇ ਪਰਿਵਾਰ ਵੱਲ, ਬੱਚਿਆਂ ਵੱਲ ਝਾਤ ਮਾਰ ਕੇ ਵੇਖੋ। ਘਰ ਖਾਲੀ ਹੋ ਜਾਂਦਾ ਹੈ, ਘਰ ਖਰਾਬ ਹੋ ਗਿਆ, ਕੌਣ ਹੈ ਜ਼ਿੰਮੇਵਾਰ ਉਹਦਾ? ਜਿਹੜੇ ਅੱਠ ਸੱਤ ਸਰੀਰ ਚਲੇ ਗਏ, ਉਹਦਾ ਜ਼ਿੰਮੇਵਾਰ ਕੌਣ ਹੈ? ਫਿਰ ਆਪਾਂ ਸਰਕਾਰਾਂ ਨੂੰ ਦੋਸ਼ ਦਿੰਦੇ ਹਾਂ, ਕਿਉਂ ਸੇਵਨ ਕਰਦੇ ਹਾਂ? ਛੱਡ ਦਈਏ, ਉਹ ਅਸੀਂ ਆਪ ਜ਼ਿੰਮੇਵਾਰ ਆ। ਧਿਆਨ ਮਾਰੋ। ਇਸ ਕਰਕੇ ਇਹਨਾਂ ਵਿੱਚ ਕੁਛ ਨਹੀਂ ਰੱਖਿਆ। ਕਿਉਂ ਆਪਣਾ ਜੀਵਨ ਬਰਬਾਦ ਕਰਨ ਲੱਗੇ ਆ? ਕਿਉਂ ਵਾਰ-ਵਾਰ ਇਹ ਜੀਵਨ ਨਹੀਂ ਮਿਲਣਾ? ਤੁਹਾਨੂੰ ਬੇਨਤੀ ਹੈ, ਛੱਡ ਦਿਓ ਸ਼ਰਾਬ। ਤੇ ਨਾਲ ਹੀ ਇੱਕ ਮੈਸੇਜ ਵੀ ਤੁਹਾਨੂੰ ਕਰ ਦਿਆਂਗੇ, ਅਪੀਲ ਹੈ ਇੱਕ, ਜੇ ਉਸ ਇਲਾਕੇ 'ਚੋਂ ਕੋਈ ਲੈ ਕੇ ਆਇਆ ਨਾ ਦਿੜਬੇ ਵਾਲੇ ਪਾਸੋਂ ਸ਼ਰਾਬ, ਉਹਨੂੰ ਨਸ਼ਟ ਕਰ ਦਿਓ, ਪੀਓ ਨਾ। ਹੋ ਸਕਦਾ ਉਹਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਮਿਲਾ ਦਿੱਤੀ ਗਈ ਹੋਵੇ, ਹੋ ਸਕਦਾ ਕੋਈ ਐਸਾ ਕੈਮੀਕਲ ਪਾ ਗਿਆ ਜਿਹੜਾ ਸਾਡੇ ਲਈ ਬਹੁਤ ਹੀ ਹਾਨੀਕਾਰਕ ਹੈ। ਵੈਸੇ ਤਾਂ ਸ਼ਰਾਬ ਹੀ ਬਹੁਤ ਹਾਨੀਕਾਰਕ ਹੈ, ਉਹਦੇ ਉੱਤੇ ਬਕਾਇਦਾ ਲਿਖਿਆ ਹੁੰਦਾ ਹੈ। ਸਾਨੂੰ ਬਾਣੀ ਸਮਝਾ ਰਹੀ ਹੈ, ਝੂਠਾ ਮਦ ਮੂਲ ਨਾ ਪੀਚਈ। ਤੋ ਇਸ ਕਰਕੇ ਆਪਾਂ ਇਸ ਅਲਾਮਤ ਨੂੰ ਘਰੋਂ ਕੱਢੀਏ, ਛੱਡ ਦਈਏ। ਆ ਬੜਾ ਦੁੱਖ ਹੋਇਆ ਸੁਣ ਕੇ ਇਹ ਗੱਲ ਨੂੰ ਕਿ ਧੜਾ ਧੜ ਅਸੀਂ ਆ ਹੁਣ ਆਉਣ ਵਾਲਾ ਟਾਈਮ ਇਲੈਕਸ਼ਨਾਂ ਦਾ ਆ ਜਾਣਾ, ਧੜਾ ਧੜ ਅਸੀਂ ਸ਼ਰਾਬਾਂ ਪੀਣੀਆਂ ਨੇ। ਤੇ ਪਰ ਖਿਆਲ ਕਰੋ, ਜ਼ਿੰਦਗੀ ਇਹ ਆਪਣੀ ਹੈ, ਆਪਾਂ ਨੂੰ ਮਿਲੀ ਹੈ, ਇਹਨੂੰ ਨਸ਼ਿਆਂ ਵਿਸ਼ਿਆਂ 'ਚ ਨਾ ਬਰਬਾਦ ਕਰੀਏ। ਛੱਡ ਦਿਓ ਵੀਰੋ ਭਰਾਵੋ ਸ਼ਰਾਬਾਂ, ਕੁਛ ਨਹੀਂ ਰੱਖਿਆ। ਸੋਚ ਕੇ ਵੇਖੋ, ਜਿਨ੍ਹਾਂ ਦੇ ਅੱਠ ਘਰ ਖਾਲੀ ਹੋ ਗਏ, ਕੀ ਬਣਿਆ ਹੋਗਾ ਉਹਨਾਂ ਦੇ ਪਰਿਵਾਰਾਂ ਨਾਲ, ਉਹਨਾਂ ਦੇ ਬੱਚਿਆਂ ਨਾਲ? ਸੋ ਇਸ ਕਰਕੇ ਇਹ ਮੇਰੀ ਅਪੀਲ ਹੈ, ਤੁਹਾਡੇ ਤੱਕ ਮੈਸੇਜ ਹੈ ਕਿ ਜਿਹੜੇ ਵੀ ਕੋਈ ਇੱਧਰੋਂ ਦਿੜਬੇ ਵਾਲੀ ਸਾਈਡ ਤੋਂ, ਪਤਾ ਨਹੀਂ ਕਿੱਥੋਂ ਆਈ ਹੈ ਸ਼ਰਾਬ, ਕਿਹੋ ਜਿਹੀ ਹੈ, ਸੋ ਉਹਦਾ ਸੇਵਨ ਨਾ ਕਰੋ, ਕਿਉਂਕਿ ਉਹਨੇ ਬਹੁਤ ਵੱਡਾ ਨੁਕਸਾਨ ਕਰ ਦਿੱਤਾ ਹੈ।
ਕਈ ਮੌਤਾਂ ਹੋ ਗਈਆਂ ਤੇ ਕਈ ਸਾਡੇ ਹਜੇ ਵੀਰ ਹਸਪਤਾਲਾਂ ਵਿੱਚ ਲਮਕਦੇ ਪਏ ਐ, ਜ਼ਿੰਦਗੀ ਤੇ ਮੌਤ ਨਾਲ ਲੜ ਰਹੇ ਨੇ। ਬਹੁਤ ਜ਼ਿਆਦਾ ਉਹਨਾਂ ਦੀ ਸਿਹਤ ਖਰਾਬ ਹੋ ਗਈ ਹੈ। ਸੋ ਇਹ ਬੇਨਤੀ ਤਾਂ ਕਰਨ ਲੱਗੇ ਹਾਂ ਤਾਂ ਕਿ ਤੁਹਾਡਾ ਭਲਾ ਹੋ ਜਾਏ। ਥੋੜ੍ਹਾ ਸੋਚੋ, ਵਿਚਾਰੋ, ਆਪਣੇ ਆਪ ਬਾਰੇ ਸੋਚੋ, ਆਪਣੇ ਬੱਚਿਆਂ ਬਾਰੇ ਸੋਚੋ, ਆਪਣੇ ਪਰਿਵਾਰਾਂ ਬਾਰੇ ਸੋਚੋ, ਆਪਣੇ ਆਪ ਤੇ ਤਰਸ ਕਰੋ। ਇੱਕ ਵਾਰੀ ਸੋਚ ਵਿਚਾਰ ਕੇ ਫੈਸਲਾ ਲਿਓ, ਐਵੇਂ ਨਾ ਜ਼ਿੰਦਗੀ ਨੂੰ ਗਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।